7ਵੇਂ ਦਿਨ ਵੀ ਆਪਣੇ ਪੁੱਤਰ ਨੂੰ ਨਹੀਂ ਆਇਆ ਹੋਸ਼ ਤੇ ਭਿੱਜੀਆਂ ਅੱਖਾਂ ਦੇ ਨਾਲ ਕੈਮਰੇ ਦੇ ਸਾਹਮਣੇ ਰੋ ਰੋ ਕੇ ਦੁਹਾਈਆਂ ਪਾ ਰਹੀ ਹੈ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੀ ਮਾਤਾ ਇਹ ਇਨਾ ਭਾਵੁਕ ਪਲਾਂ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚੋਂ ਨਹੀਂ ਰੁਕਣੇ ਨੇ ਹੰਝੂ ਜੀ ਹਾਂ ਅੱਜ ਆਪਾਂ ਜ਼ਿਕਰ ਕਰਦੇ ਹਾਂ ਰਾਜਵੀਰ ਜਵੰਦਾ ਜੋ ਪਿਛਲੇ 7 ਦਿਨਾਂ ਤੋਂ ਵੈਂਟੀਲੇਟਰ ਦੇ ਉੱਪਰ ਪਿਆ ਹੈ ਤੇ ਲਗਾਤਾਰ ਸਮਾਜਿਕ ਸੰਸਥਾਵਾਂ ਪੰਜਾਬ ਦੇ ਮਸ਼ਹੂਰ ਕਲਾਕਾਰ ਅਤੇ ਰਾਜਵੀਰ ਜਵੰਦਾ ਨੂੰ ਚਾਉਣ ਵਾਲੇ ਸਾਰੇ ਹੀ ਉਹਨਾਂ ਦਾ ਹਾਲ ਜਾਣਨ ਦੇ ਰਹੇ ਫੋਰਟਿਸ ਹਸਪਤਾਲ ਮੁਹਾਲੀ ਦੇ ਵਿੱਚ ਪਹੁੰਚ ਰਹੇ ਨੇ ਤੇ ਉਸੇ ਦੌਰਾਨ ਹੀ ਇੱਕ ਹੁਣ ਬੜੀ ਹੀ ਭਾਵੁਕ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ ਤੇ ਇਹ ਵੀਡੀਓ ਹੈ ਰਾਜਵੀਰ ਜਵੰਦਾ ਦੀ ਮਾਤਾ ਦੀ ਰਾਜਵੀਰ ਜਵੰਦਾ ਦੀ ਮਾਤਾ ਜੋ ਕਿ ਕੈਮਰੇ ਦੇ ਸਾਹਮਣੇ ਭੁੱਬਾ ਮਾਰ ਕੇ ਰੋ ਰਹੀ ਹੈ ਅਤੇ ਦੁਹਾਈਆਂ ਦੇ ਰਹੀ ਹੈ ਕਿ ਪਿਛਲੇ 7 ਦਿਨਾਂ ਤੋਂ ਮੇਰੇ ਪੁੱਤਰ ਨੂੰ ਹੋਸ਼ ਨਹੀਂ ਆਇਆ ਕੀ ਕੀ ਆ ਰਾਜਵੀਰ ਜਵੰਦਾ ਦੀ ਮਾਤਾ ਨੇ ਸਕੱਲਿ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ ਬਣੇ ਰਿਓ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਪਹਿਲਾ ਆਈਕਨ ਨੂੰ ਦਬਾ ਦਿਓ ਤਾ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਜੀਆ ਦੋਸਤੋ ਅੱਜ ਆਪਾਂ ਜ਼ਿਕਰ ਕਰਦੇ ਹਾਂ ਰਾਜਵੀਰ ਜਵੰਦਾ ਜੋ ਕਿ ਪਿਛਲੇ 7 ਦਿਨਾਂ ਤੋਂ ਜ਼ਿੰਦਗੀ ਅਤੇ ਮੌਤੇ ਲੜਾਈ ਲੜ ਰਿਹਾ ਹੈ ਪਿਛਲੇ 7 ਦਿਨਾਂ ਤੋਂ ਵੈਂਟੀਲੇਟਰ ਦੇ ਉੱਪਰ ਪਿਆ ਹੈ ਰਾਜਵੀਰ ਜਵੰਦਾ ਅਤੇ ਸਾਰੇ ਲੋਕ ਅਰਦਾਸਾਂ ਕਰ ਰਹੇ ਨੇ ਬੇਨਤੀਆਂ ਕਰ ਰਹੇ ਨੇ ਉਸ ਪਰਮਾਤਮਾ ਦੇ ਅੱਗੇ ਉਸ ਰੱਬ ਦੇ ਅੱਗੇ ਉਸ ਭਗਵਾਨ ਦੇ ਅੱਗੇ ਇਸ ਵਕਤ ਪੰਜਾਬ ਦੇ ਵਿੱਚ ਇੱਕ ਏਕਾ ਦੇਖਿਆ ਗਿਆ ਕਿ ਜਿੰਨੇ ਵੀ ਧਰਮਾਂ ਦੇ ਲੋਕ ਨੇ ਸਾਰੇ ਹੀ ਧਰਮਾਂ ਦੇ ਲੋਕ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਰਾਜਵੀਰ ਜਵੰਦਾ ਦੇ ਲਈ ਲਗਾਤਾਰ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਠੀਕ ਹੋ ਜਾਵੇ ਪਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਆਪਾਂ ਨੂੰ ਇੰਨਾ ਜ਼ਿਆਦਾ ਦੁੱਖ ਹੈ ਪਰ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਉੱਪਰ ਐਸ ਵਕਤ ਕੀ ਬੀਤਰੀ ਹੋਵੇਗੀ ਰਾਜਵੀਰ ਜਵੰਦਾ ਦਾ ਪਰਿਵਾਰ ਕਿੰਨਾ ਸਥਿਤੀਆਂ ਦੇ ਵਿੱਚ ਦੀ ਕਿੰਨੀਆਂ ਸਿਚੁਏਸ਼ਨ ਦੇ ਵਿੱਚ ਦੀ ਇਸ ਵਕਤ ਗੁਜ਼ਰ ਰਿਹਾ ਹੋਵੇਗਾ ਰਾਜਵੀਰ ਜਵੰਦਾ ਦੀ ਮਾਂ ਉਸ ਦੀ ਵੀਡੀਓ ਰਾਜਵੀਰ ਜਵੰਦਾ ਦਾ ਮਾਮਾ ਉਸ ਦੀ ਵੀਡੀਓ ਜੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਵੀ ਜੀਆਂ ਅੱਖਾਂ ਦੇ ਨਾਲ ਦੁਹਾਈਆਂ ਪਾ ਰਹੇ ਨੇ ਕਿ ਸਾਡਾ ਪੁੱਤਰ ਹਜੇ ਤੱਕ ਠੀਕ ਨਹੀਂ ਹੈ ਦੂਜੇ ਪਾਸੇ ਇਹ ਕਈ ਲੋਕ ਇਹ ਕਹਿ ਰਹੇ ਨੇ ਕਿ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਐਡਮਿਟ ਨਹੀਂ ਕਰਵਾਉਣਾ ਸੀ ਕਿਉਂਕਿ ਜੇਕਰ ਪੀਜੀਆਈ ਦੇ ਵਿੱਚ ਉਸ ਨੂੰ ਐਡਮਿਟ ਕਰਵਾ ਦਿੰਦੇ ਤਾਂ ਇੰਨਾ ਦੇਰ ਉਹਨਾਂ ਨੇ ਲਾਉਣੇ ਹੀ ਨਹੀਂ ਸੀ ਤੇ ਉਹਨਾਂ ਨੇ ਰਾਜਵੀਰ ਜਵੰਦੇ ਦਾ ਆਪਰੇਸ਼ਨ ਜੋ ਹੈ ਉਹ ਸ਼ੁਰੂ ਕਰ ਦੇਣਾ ਸੀ ਹੁਣ ਸਿਚੁਏਸ਼ਨ ਜਿਹੜੀ ਹੈ ਰਾਜਵੀਰ ਜਵੰਦਾ ਦੀ ਉਹ ਲਗਾਤਾਰ ਹੀ ਵਿਗੜਦੀ ਜਾ ਰਹੀ ਹੈ ਉਹਨਾਂ ਦੀ ਸਥਿਤੀ ਉਹਨਾਂ ਦੀ ਇਹ ਤਾਂ ਉਸ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੋ ਰਿਹਾ ਡਾਕਟਰਾਂ ਦੀ ਟੀਮ ਵੀ ਤਾਂ ਇਹੀ ਕਹਿ ਰਹੀ ਹੈ ਕਿ ਉਹ ਲਗਾਤਾਰ ਵੈਂਟੀਲੇਟਰ ਦੇ ਉੱਪਰ ਨੇ ਮੰਨ ਲਓ ਜੀ ਵੈਂਟੀਲੇਟਰ 1 ਸੈਕਿੰਡ ਦੇ ਲਈ ਵੀ ਹਲਾ ਦਿੱਤਾ ਗਿਆ ਤਾਂ ਰਾਜਵੀਰ ਜਵੰਦਾ ਨੂੰ ਕੁਝ ਵੀ ਕਿਸੇ ਵਕਤ ਹੋ ਸਕਦਾ ਹੈ ਕਿਉਂ ਹਾਲਤ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਭਿੱਜੀਆਂ ਅੱਖਾਂ ਦੇ ਨਾਲ ਰਾਜਵੀਰ ਜਵੰਦਾ ਦੀ ਮਾਤਾ ਇਹ ਕਹਿ ਰਹੀ ਹੈ ਕਿ ਤੁਹਾਡੀਆਂ ਦੁਆਵਾਂ ਹੀ ਰਾਜਵੀਰ ਜਵੰਦਾ ਨੂੰ ਬਚਾ ਸਕਦੀਆਂ ਨੇ ਉਹੀ ਰਾਜਵੀਰ ਜਵੰਦਾ ਨੂੰ ਜ਼ਿੰਦਗੀ ਦੇ ਸਕਦਿਆਂ ਨੇ ਪਰ ਇਸ ਵਕਤ ਉਸ ਦੀ ਸਥਿਤੀ ਜੋ ਹੈ ਬੇहद ਹੀ ਪਾਵਨਾਤਮਕ ਬਣੀ ਹੋਈ ਹੈ ਬੇहद ਹੀ ਨਾਜ਼ੁਕ ਬਣੀ ਹੋਈ ਹੈ ਲਗਾਤਾਰ ਪੰਜਾਬੀ ਗਾਇਕ ਮਨਕੀਰ ਤੌੜਕ ਉਸ ਨੇ ਵੀ ਆਪਣੀ ਇੱਕ ਵੀਡੀਓ ਪੋਸਟ ਦੇ ਵਿੱਚ ਕੀਤਾ ਸੀ ਕਿ ਅਸੀਂ ਗੁਰੂ ਘਰਾਂ ਵਿੱਚ ਜਾ ਕੇ ਅਰਦਾਸਾਂ ਬੇਨਤੀਆਂ ਕਰਵਾ ਰਹੇ ਹਾਂ ਰਾਜਵੀਰ ਜਵੰਦਾ ਦੇ ਲਈ ਤੇ ਤੁਸੀਂ ਜਣੇ ਵੀ ਸਾਰੇ ਜਣੇ ਰਲ ਕੇ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰੋ ਕਿਉਂਕਿ ਇਸ ਵਕਤ ਕੋਈ ਚਮਤਕਾਰ ਹੀ ਹੋ ਸਕਦਾ ਹੈ ਕਿਉਂਕਿ ਡਾਕਟਰਾਂ ਦੇ ਤਾਂ ਹੱਥ ਖੜੇ ਨੇ ਸਿਰਫ ਚਮਤਕਾਰ ਹੀ ਉਸ ਨੂੰ ਬਚਾ ਸਕਦਾ ਹੈ ਤੇ ਉਹ ਚਮਤਕਾਰ ਕਿਵੇਂ ਹੋਵੇਗਾ ਆਪਣੀਂਆਂ ਦੁਆਵਾਂ ਦੇ ਨਾਲ ਤੁਹਾਡੀ ਇਸ ਵੀਡੀਓ ਬਾਰੇ ਕੀ رائے ਹੈ ਕਮੈਂਟ ਕਰਕੇ ਜਰੂਰ ਦੱਸੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਾਂ ਫਿਰ ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਸ ਦਾ ਜ਼ਿਕਰ ਕਰ ਦਿਓ ਸ਼ਾਇਦ ਤੁਹਾਡੀਆਂ ਦੁਆਵਾਂ ਰਾਜਵੀਰ ਜਵੰਦਾ ਦੀ ਜ਼ਿੰਦਗੀ ਮੋੜ ਦੇ